ਫਾਜ਼ਿਲਕਾ ਰੇਲਵੇ ਰੋਡ ਤੇ ਅੰਡਰਬ੍ਰਿਜ ਦੇ ਨੇੜੇ ਬਣੀਆਂ ਦੁਕਾਨਾਂ ਦੇ ਬਾਹਰ ਸੜਕਾਂ ਤੇ ਪਾਣੀ ਭਰ ਜਾਣ ਕਾਰਨ ਦੁਕਾਨਦਾਰਾਂ ਦਾ ਦੁਕਾਨਾਂ ਤੇ ਆਣਾ ਜਾਣਾ ਮੁਸ਼ਕਲ ਸੀ ਅਤੇ ਗ੍ਰਾਹਕਾਂ ਦਾ ਵੀ ਆਣਾ ਜਾਣਾ ਮੁਸ਼ਕਲ ਸੀ। ਇੱਥੇ ਲੱਗੀਆਂ ਸਟਰੀਟ ਲਾਈਟਾਂ ਵੀ ਕਈ ਦਿਨਾਂ ਤੋਂ ਬੰਦ ਸੀ। ਇਸ ਤੋਂ ਪਰੇਸ਼ਾਨ ਦੁਕਾਨਦਾਰਾਂ ਨੇ ਨਗਰ ਕੌਂਸਲ ਵਿੱਚ ਜਾ ਕੇ ਨਗਰ ਕੌਂਸਲ ਵਿੱਚ ਆਮ ਆਦਮੀ ਪਾਰਟੀ ਵਿਧਾਇਕ ਨਰਿੰਦਰਪਾਲ ਸਿੰਘ ਸਵਨਾ ਵੱਲੋਂ ਲਾਏ ਗਏ ਇੰਚਾਰਜ ਸੁਨੀਲ ਮੈਣੀ ਨਾਲ ਸੰਪਰਕ ਕੀਤਾ ਅਤੇ ਸੁਨੀਲ ਮੈਣੀ ਨਾਲ ਸੰਪਰਕ ਕਰਨ ਤੋਂ ਬਾਅਦ ਦੁਕਾਨਦਾਰਾਂ ਨੇ ਦੱਸਿਆ ਕਿ ਅਗਲੇ ਦਿਨ ਹੀ ਜਿਹੜੀਆਂ ਸਟਰੀਟ ਲਾਈਟਾਂ ਬੰਦ ਪਈਆਂ ਸੀ, ਉਹ ਠੀਕ ਹੋ ਗਈਆਂ। ਨਗਰ ਕੌਂਸਲ ਦੇ ਕਰਮਚਾਰੀ ਤੁਰੰਤ ਉਹਨਾਂ ਨੂੰ ਠੀਕ ਕਰਨ ਆ ਗਏ ਅਤੇ ਬਰਸਾਤਾਂ ਦੇ ਕਾਰਨ ਸੀਵਰੇਜ ਬੰਦ ਹੋ ਜਾਣ ਕਾਰਨ ਅਤੇ ਸੀਵਰੇਜ ਬੰਦ ਦੇ ਕਾਰਨ ਸੜਕਾਂ ਤੇ ਪਾਣੀ ਭਰ ਜਾਂਦਾ ਸੀ, ਜਿਸ ਕਰਕੇ ਦੁਕਾਨ ਤੇ ਦੁਕਾਨਦਾਰਾਂ ਦਾ ਆਪਦਾ ਤਾਂ ਜਾਣਾ ਮੁਸ਼ਕਲ ਸੀ ਅਤੇ ਨਾਲ ਹੀ ਗ੍ਰਾਹਕਾਂ ਦਾ ਆਉਣਾ ਜਾਣਾ ਵੀ ਮੁਸ਼ਕਲ ਸੀ, ਜਿਸ ਕਰਕੇ ਉਹਨਾਂ ਦੀ ਦੁਕਾਨ ਤੇ ਗ੍ਰਾਹਕਾਂ ਦੇ ਘੱਟ ਹੋਣ ਕਾਰਨ ਉਹਨਾਂ ਦੀ ਰੋਜੀ ਰੋਟੀ ਵਪਾਰ ਮੁਸ਼ਕਲ ਹੋਇਆ ਪਿਆ ਸੀ। ਨਗਰ ਕੌਂਸਲ ਵਿੱਚ ਜਦ ਸੁਨੀਲ ਮੈਣੀ ਨਾਲ ਸੰਪਰਕ ਕੀਤਾ ਤਾਂ ਸੁਨੀਲ ਮੈਣੀ ਨੇ ਨਗਰ ਕੌਂਸਲ ਕਰਮਚਾਰੀਆਂ ਨੂੰ ਹਦਾਇਤਾਂ ਦਿੱਤੀਆਂ ਅਤੇ ਨਗਰ ਕੌਂਸਲ ਦੇ ਸਫਾਈ ਸੈਨਿਕਾਂ ਅਤੇ ਨਗਰ ਕੌਂਸਲ ਦੇ ਸੀਵਰੇਜ ਵਿਭਾਗ ਦੇ ਅਧਿਕਾਰੀਆਂ ਵੱਲੋਂ ਤੁਰੰਤ ਉਹਨਾਂ ਦੇ ਕਹਿਣ ਤੇ ਕੋਰਟ ਰੋਡ ਤੇ ਅੰਡਰਬ੍ਰਿਜ ਦੇ ਨੇੜੇ ਬਣੀਆਂ ਦੁਕਾਨਾਂ ਦੀਆਂ ਮੁਸ਼ਕਲਾਂ ਨੂੰ ਪਹਿਲ ਦੇ ਆਧਾਰ ਤੇ ਹੱਲ ਕੀਤਾ ਅਤੇ ਨਗਰ ਕੌਂਸਲ ਦੇ ਪੂਰੇ ਦੇ ਪੂਰੇ ਸਫਾਈ ਸੈਨਿਕ ਅਤੇ ਨਗਰ ਕੌਂਸਲ ਦੇ ਸੀਵਰੇਜ ਦੀ ਟੀਮ ਦੋ ਤਿੰਨ ਦਿਨ ਲਗਾ ਕੇ ਉੱਥੇ ਇਹ ਮੁਸ਼ਕਲ ਹੱਲ ਕਰਨ ਲੱਗੀ ਰਹੀ ਅਤੇ ਦੋ ਤਿੰਨ ਦਿਨਾਂ ਬਾਅਦ ਇਹ ਮੁਸ਼ਕਲ ਬਿਲਕੁਲ ਮੁਕੰਮਲ ਠੀਕ ਹੋ ਗਈ। ਹੁਣ ਰੋਡ ਬਿਲਕੁਲ ਸਾਫ਼ ਹੈ, ਕਿਤੇ ਪਾਣੀ ਦਾ ਕੋਈ ਵੀ ਨਿਸ਼ਾਨ ਨਹੀਂ ਹੈ, ਜਿਸ ਕਰਕੇ ਦੁਕਾਨਦਾਰਾਂ ਵਿੱਚ ਖੁਸ਼ੀ ਦੀ ਲਹਿਰ ਪਾਈ ਜਾ ਰਹੀ ਹੈ। ਦੁਕਾਨਦਾਰਾਂ ਨੇ ਕਿਹਾ ਕਿ ਇਸ ਤਰ੍ਹਾਂ ਦਾ ਰਾਜ ਉਹ ਚਾਹੁੰਦੇ ਸੀ। ਉਹਨਾਂ ਨੇ ਵੋਟਾਂ ਪਾਈਆਂ ਸੀ ਕਿਉਂਕਿ ਆਮ ਆਦਮੀ ਪਾਰਟੀ ਲੋਕਾਂ ਦੀ ਪਾਰਟੀ ਹੈ ਅਤੇ ਇਸੇ ਤਰ੍ਹਾਂ ਹੀ ਕੰਮ ਕਰ ਰਹੀ ਹੈ। ਹੋਰ ਕੀ ਕੁਝ ਹੋਇਆ, ਸਭ ਕੁਝ ਜਾਣਨ ਲਈ ਬਣੇ ਰਹੋ।
ਹਾਂਜੀ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਸੋਹਣ ਲਾਲ ਹੈ ਜੀ।
ਕੀ ਗੱਲ ਕਵਾ ਬਾਤ ਹੈ ਜੀ, ਕੀ?
ਗੱਲਬਾਤ ਇਹ ਸੀ ਜੀ, ਅਸੀਂ ਮੈਣੀ ਕੋਲ ਗਏ ਸੀ ਕਮੇਟੀ 'ਚ।
ਜੀ।
ਮੈਣੀ ਸਾਨੂੰ ਮਿਲਿਆ, ਮੈਂ ਉਹਨੂੰ ਕਿਹਾ ਲਾਈਟ ਵੀ ਇੰਨੀ ਚੱਲਦੀ ਸਾਡੀ ਕਈ ਮਹੀਨਿਆਂ ਤੋਂ, ਤੇ ਇੱਕ ਸੀਵਰੇਜ ਦਾ ਨਾ ਪਾਣੀ ਰੁਕਦਾ ਸਾਡੀ ਦੁਕਾਨ ਅੱਗੇ, ਤੇ ਇਹਦਾ ਮਸਲਾ ਵੀ ਹੱਲ ਕਰਕੇ ਦੇ।
ਜੀ। ਜੀ। ਜੀ।
ਉਹਨੇ ਦੂਜੇ ਦਿਨ ਉਹਨੇ ਦੂਜੇ ਦਿਨ ਹੀ ਬੰਦੇ ਭੇਜੇ, ਲਾਈਟ ਤਾਂ ਉਹਨੇ ਨਾਲ ਦੀ ਨਾਲ ਸਹੀ ਕਰਾਤੀ।
ਜੀ।
ਸੀਵਰੇਜ ਦਾ ਪ੍ਰੋਸੈਸਰ ਥੋੜ੍ਹਾ ਲੰਬਾ ਸੀ, ਢੱਕਣ ਨਹੀਂ ਹੈਗੀ, ਉਹਦੇ ਕਰਕੇ ਦੋ ਦਿਨ ਪੈ ਗਏ ਸੀ।
ਜੀ।
ਚਲੋ ਪਾਣੀ ਖੜਾ ਹੋਇਆ, ਜਦੋਂ ਪਾਣੀ ਦੀ ਨਿਕਾਸੀ ਹੋ ਸ਼ੁਰੂ ਕਰਾਤੀ ਉਹਨੇ, ਦੋ ਤਿੰਨ ਦਿਨਾਂ 'ਚ ਪਾਣੀ ਨਿਕਾਸੀ ਉਹਨੇ ਸ਼ੁਰੂ ਕਰਾਤੀ।
ਜੀ।
ਸੀਵਰੇਜ ਵਾਲੇ ਵਿਚਾਰੇ ਦੋ ਤਿੰਨ ਦਿਨ ਲਗਾਤਾਰ ਲੱਗੇ ਰਹੇ, ਸਵੇਰੇ ਛੇ ਵਜੇ ਤੋਂ ਲੈ ਕੇ ਸ਼ਾਮੀ ਪੰਜ ਵਜੇ ਤੱਕ, ਯਾਨੀ ਕਿ ਹੱਲ ਕਰਾਤਾ ਉਹਨੇ।
ਜੀ। ਜੀ, ਇਹ
ਮੇਨ ਹੁਣ ਇਹ ਸੀ ਵੀ ਅਸੀਂ ਇੱਕ ਇੱਕ ਢੱਕਣ ਆ, ਉਹ ਥੋੜਾ ਚੇਂਜ ਕੀਤਾ ਜਾਵੇ ਬਸ।
ਜੀ, ਦੁਕਾਨ ਕਾਹਦੀ ਹੈ ਆਪਣੀ ਜੀ?
ਆਪਣੀ ਦੁਕਾਨ ਨਾਈ ਦੀ ਹੈ।
ਕਿਹੜੇ ਬਾਜ਼ਾਰ ਵਿੱਚ ਜੀ?
Court road.
Court road ਤੇ। ਇਹ ਮਸਲਾ ਕਿੰਨੀ ਦੇਰ ਦਾ ਹੈਗਾ ਸੀ ਜੀ?
ਇਹ ਮਸਲਾ ਤਾਂ ਬਹੁਤ ਚਿਰ ਦਾ ਸੀ, ਬਾਕੀ ਇਹ ਮੈਣੀ ਨੂੰ ਮਿਲ ਕੇ ਤੇ ਈਓ ਸਾਹਿਬ ਨੂੰ ਮਿਲ ਕੇ ਨਾ, ਉਹ ਮੈਣੀ ਸਾਹਿਬ ਨੇ ਦੋ ਤਿੰਨ ਦਿਨਾਂ 'ਚ ਸਾਡਾ ਮਸਲਾ ਹੱਲ ਕਰਾਤਾ ਹੈ।
A B N news channel देखने वाले सभी दर्शकों से हम अपील करते हैं कि A B N news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।